ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਪੰਜਾਬ ਸਰਕਾਰ ਦੇ ਪੈਨਸ਼ਨਰਾਂ ਦੀ ਕਮਿਊਟੇਸ਼ਨ ਰਿਕਵਰੀ ਰੋਕੇ ਜਾਣ ਦੀ ਆਸ ਬਿਲਕੁਲ ਖਤਮ ਹੋਣ ਜਾਂ ਫਿਰ ਥੋੜ੍ਹੀ ਬਹੁਤ ਸੰਭਾਵਨਾ ਹੋਣ ਦੀ ਉਮੀਦ ਬਾਰੇ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਇਹ ਤਾਂ ਪੰਜਾਬ ਸਰਕਾਰ ਦੇ ਪੈਨਸ਼ਨਰਸ ਭਲੀ ਭਾਂਤ ਜਾਣਦੇ ਹਨ ਕਿ ਜਦੋਂ ਕੋਈ ਮੁਲਾਜ਼ਮ ਰਿਟਾਇਰ ਹੋ ਕੇ ਪੈਨਸ਼ਨਰ ਬਣ ਜਾਂਦਾ ਹੈ ਤਾਂ ਪੈਨਸ਼ਨ ਦਾ ਕੁਝ ਹਿੱਸਾ ਉਹ ਐਡਵਾਂਸ ਦੇ ਰੂਪ ਦੇ ਵਿੱਚ ਲੈ ਸਕਦਾ ਹੈ, ਜਿਸ ਨਾਲ ਉਹ ਇਕੱਠੀ ਰਾਸ਼ੀ ਮਿਲ ਜਾਣ ਤੇ ਕੋਈ ਆਪਣਾ ਟਾਈਮ ਪਾਸ ਕਰਨ ਲਈ ਛੋਟਾ-ਮੋਟਾ ਬਿਜ਼ਨਸ ਸਥਾਪਿਤ ਕਰ ਸਕੇ ਜਾਂ ਫਿਰ ਲੰਪ ਸਮ ਰੂਪ ਵਿੱਚ ਮਿਲੀ ਇਸ ਰਕਮ ਨਾਲ ਆਪਣੇ ਬੱਚਿਆਂ ਨੂੰ ਸੈਟਲ ਕਰਨ ਲਈ ਜਾਂ ਉਹਨਾਂ ਦੇ ਵਿਆਹ ਸ਼ਾਦੀ ਕਰਨ ਲਈ ਇਸ ਦੀ ਵਰਤੋਂ ਕਰ ਸਕੇ। ਆਮ ਤੌਰ ਤੇ ਮੈਜੋਰਟੀ ਪੈਨਸ਼ਨਰ ਕਮਿਊਟੇਸ਼ਨ ਪੈਨਸ਼ਨ ਦੀ ਰਕਮ ਐਡਵਾਂਸ ਵਿੱਚ ਪ੍ਰਾਪਤ ਕਰਨ ਦੇ ਵਿੱਚ ਰੁਚੀ ਦਿਖਾਉਂਦੇ ਹਨ ਤੇ ਇਸ ਨੂੰ ਤਰਜੀਹ ਦਿੰਦੇ ਹਨ। ਇਹ ਐਡਵਾਂਸ ਵਿੱਚ ਪ੍ਰਾਪਤ ਕੀਤੀ ਰਕਮ 15 ਸਾਲਾਂ ਦੇ ਸਮੇਂ ਵਿੱਚ ਕਿਸ਼ਤਾਂ ਦੇ ਰੂਪ ਦੇ ਵਿੱਚ ਜਮ੍ਹਾਂ ਕਰਵਾਉਣੀ ਪੈਂਦੀ ਹੈ, ਜੋ ਕਿ ਪੈਨਸ਼ਨ ਜਾਰੀ ਕਰਨ ਵਾਲੇ ਬੈਂਕ ਦੁਆਰਾ ਹਰ ਮਹੀਨੇ ਦੇ ਪੈਨਸ਼ਨ ਵਿੱਚੋਂ ਇੱਕ ਨਿਸ਼ਚਿਤ ਕਿਸ਼ਤ ਦੇ ਰੂਪ ਦੇ ਵਿੱਚ ਕਟੌਤੀ ਕਰ ਲੈਂਦੇ ਹਨ। ਪਰੰਤੂ 15 ਸਾਲਾਂ ਦੇ ਇਸ ਸਮੇਂ ਵਿੱਚ ਕੀਤੀ ਜਾਣ ਵਾਲੀ ਕਟੌਤੀ ਤੇ ਜਦੋਂ ਮਾਹਰ ਅਰਥ ਸ਼ਾਸਤਰੀਆਂ ਦੁਆਰਾ ਵਿਆਜ ਦਰ ਦੀ ਗਣਨਾ ਕੀਤੀ ਗਈ ਤਾਂ ਕਥਿਤ ਰੂਪ ਦੇ ਵਿੱਚ ਇਹ ਵਿਆਜ ਦਰ ਲਗਭਗ 18% ਪਰ ਐਨਮ ਦੀ ਬਣਦੀ ਹੈ। ਹੁਣ ਜਦੋਂ ਕਿ ਰਿਜ਼ਰਵ ਬੈਂਕ ਆਫ ਇੰਡੀਆ ਨੇ ਰੈਪੋ ਰੇਟਸ ਵਿੱਚ ਕਾਫੀ ਕਟੌਤੀ ਕਰ ਦਿੱਤੀ ਹੈ, ਤਾਂ ਬੈਂਕਾਂ ਜਾਂ ਫਿਰ ਲੋਨ ਦੇਣ ਵਾਲੀਆਂ ਕੰਪਨੀਆਂ ਦੁਆਰਾ ਵਿਆਜ ਦਰ ਲਗਭਗ 7.5% ਜਾਂ ਫਿਰ ਇਸ ਤੋਂ ਕੁਝ ਵੱਧ ਹੁੰਦੀ ਹੈ। ਇਸੇ ਫੈਕਟ ਨੂੰ ਮੁੱਖ ਰੱਖ ਕੇ ਜਦੋਂ ਕੁਝ ਪੈਨਸ਼ਨਰ ਨੇ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਿੱਚ 10 ਸਾਲ 8 ਮਹੀਨੇ ਤੋਂ ਬਾਅਦ ਕਮਿਊਟੇਸ਼ਨ ਪੈਨਸ਼ਨ ਵੈਲਿਊ ਦੀ ਕਟੌਤੀ ਰੋਕਣ ਸੰਬੰਧੀ ਰਿਟ ਦਾਇਰ ਕਰਕੇ ਸਟੇ ਪ੍ਰਾਪਤ ਕਰ ਲਿਆ, ਤਾਂ ਫਿਰ ਧੜਾਧੜ ਹੋਰ ਰਿਟਾਂ ਦਾਇਰ ਕੀਤੀਆਂ ਜਾਣ ਲੱਗੀਆਂ ਤੇ ਦੇਖਦੇ ਹੀ ਦੇਖਦੇ ਕਈ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪੈਨਸ਼ਨਰਾਂ ਦੁਆਰਾ 808 ਰਿਟਾਂ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਿੱਚ ਦਾਇਰ ਕਰ ਦਿੱਤੀਆਂ ਗਈਆਂ ਤੇ ਰਿਕਵਰੀ ਤੇ ਸਟੇ ਵੀ ਮਿਲ ਗਿਆ ਸੀ, ਜੋ ਕਿ 5 ਤੋਂ 6 ਮਹੀਨਿਆਂ ਤੱਕ ਚੱਲਦਾ ਰਿਹਾ। ਪਰੰਤੂ ਫਿਰ ਇਸੇ ਅਦਾਲਤ ਦੁਆਰਾ ਪੈਨਸ਼ਨਰਾਂ ਨੂੰ ਇੱਕ ਵੱਡਾ ਧੱਕਾ ਪਹੁੰਚਾਉਣ ਵਾਲਾ ਫੈਸਲਾ ਆਇਆ, ਜਿਸ ਦੇ ਵਿੱਚ ਕਮਿਊਟੇਸ਼ਨ ਪੈਨਸ਼ਨ ਰਿਕਵਰੀ ਤੇ ਲੱਗਿਆ ਸਟੇ ਵਕੇਟ ਕਰ ਦਿੱਤਾ ਗਿਆ ਤੇ ਇਸ ਦੀ ਡਬਲ ਰਿਕਵਰੀ ਓਨੇ ਹੀ ਸਮੇਂ ਦੇ ਵਿੱਚ ਕੀਤੀ ਜਾਣ ਦੇ ਹੁਕਮ ਅਦਾਲਤ ਦੁਆਰਾ ਸੁਣਾਇਆ ਗਿਆ, ਜਿੰਨੇ ਮਹੀਨੇ ਦੇ ਵਿੱਚ ਕਿ ਰਿਕਵਰੀ ਸਟੇ ਰਹੀ ਸੀ। ਭਾਰੀ ਨਿਰਾਸ਼ਾ ਤੇ ਹਤਾਸ਼ ਹੋਏ ਪੈਨਸ਼ਨਰਾਂ ਨੇ ਇੱਕ SLP ਮਾਣਯੋਗ ਸੁਪਰੀਮ ਕੋਰਟ ਵਿੱਚ ਦਾਇਰ ਕੀਤੀ, ਜਿੱਥੇ ਅਪੈਕਸ ਕੋਰਟ ਨੇ ਵੀ ਇਹ SLP dismiss ਕਰਦੇ ਹੋਏ Punjab and Haryana High Court ਦੇ ਫੈਸਲੇ ਵਿੱਚ ਦਖਲ ਦੇਣ ਤੋਂ ਨਾਂਹ ਕਰ ਦਿੱਤੀ। ਨਤੀਜੇ ਵਜੋਂ ਬੈਂਕਾਂ ਦੁਆਰਾ ਇਹ ਡਬਲ ਰਿਕਵਰੀ ਕਰ ਲਈ ਗਈ ਹੈ। ਪਰੰਤੂ ਜਦੋਂ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਿੱਚ ਕਮਿਊਟੇਸ਼ਨ ਪੈਨਸ਼ਨ ਦੀ ਰਿਕਵਰੀ 10 ਸਾਲ 8 ਮਹੀਨੇ ਬਾਅਦ ਰੋਕੇ ਜਾਣ ਦਾ ਕੇਸ ਚੱਲ ਰਿਹਾ ਸੀ, ਤਾਂ ਪੰਜਾਬ ਸਰਕਾਰ ਨੇ ਅਦਾਲਤ ਵਿੱਚ ਇੱਕ ਵਾਅਦਾ ਕੀਤਾ ਸੀ ਕਿ ਉਹ ਇਸ ਸੰਬੰਧੀ ਇੱਕ ਕਮੇਟੀ ਦਾ ਗਠਨ ਕਰਕੇ ਫੈਸਲਾ 6 ਮਹੀਨਿਆਂ ਦੇ ਵਿੱਚ ਕਰੇਗੀ ਕਿ ਕੀ ਵਾਕਿਆ ਹੀ ਕਮਿਊਟੇਸ਼ਨ ਪੈਨਸ਼ਨ ਤੇ ਵਿਆਜ ਦਰ ਬਹੁਤ ਜ਼ਿਆਦਾ ਵਸੂਲੀ ਜਾ ਰਹੀ ਹੈ। ਪਰੰਤੂ ਸਰਕਾਰ ਨੇ ਟਿਲ ਡੇਟ ਉਸ ਕਮੇਟੀ ਦਾ ਨਾ ਤਾਂ ਗਠਨ ਕੀਤਾ ਹੈ ਤੇ 6 ਮਹੀਨੇ ਵਿੱਚ ਇਸ ਸੰਬੰਧੀ ਫੈਸਲਾ ਤਾਂ ਕਰਨਾ ਹੀ ਕੀ ਸੀ। ਇਸ ਕਰਕੇ ਕਈ ਪੈਨਸ਼ਨਰਾਂ ਨੇ ਪੰਜਾਬ ਸਰਕਾਰ ਦੀ ਇਸ ਵਾਅਦਾ ਖਿਲਾਫੀ ਵਿਰੁੱਧ ਇੱਕ ਵਾਰ ਫੇਰ ਮਾਨਯੋਗ ਸੁਪਰੀਮ ਕੋਰਟ ਦਾ ਦਰਵਾਜ਼ਾ ਖੜਕਾਇਆ ਹੈ ਕਿ ਪੰਜਾਬ ਸਰਕਾਰ ਨੇ ਮਾਹਿਰ ਕਮੇਟੀ ਦਾ ਗਠਨ ਕਿਉਂ ਨਹੀਂ ਕੀਤਾ। ਕਿਹਾ ਜਾ ਰਿਹਾ ਹੈ ਕਿ ਮਾਨਯੋਗ ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਨੂੰ ਇਹ ਕਮੇਟੀ ਬਣਾਉਣ ਲਈ ਡਾਇਰੈਕਸ਼ਨ ਦਿੱਤੀ ਹੈ। ਹੁਣ ਦੇਖਣ ਵਾਲੀ ਗੱਲ ਤਾਂ ਇਹ ਹੋਵੇਗੀ ਕਿ ਕੀ ਸਰਕਾਰ ਸੁਪਰੀਮ ਕੋਰਟ ਦੀ ਇਸ ਡਾਇਰੈਕਸ਼ਨ ਦਾ ਪਾਲਣ ਕਰਦੇ ਹੋਏ ਵਾਕਿਆ ਹੀ ਕਮੇਟੀ ਦਾ ਗਠਨ ਕਰਕੇ 6 ਮਹੀਨੇ ਵਿੱਚ ਇਸ ਦਾ ਕੋਈ ਫੈਸਲਾ ਕਰਦੀ ਹੈ ਜਾਂ ਨਹੀਂ। ਕੁਝ ਵੀ ਹੋਵੇ, ਪੈਨਸ਼ਨਾਂ ਵਿੱਚ ਇੱਕ ਵਾਰ ਫੇਰ ਕਮਿਊਟੇਸ਼ਨ ਰਿਕਵਰੀ 10 ਸਾਲ 8 ਮਹੀਨੇ ਬਾਅਦ ਰੋਕੇ ਜਾਣ ਸੰਬੰਧੀ ਇੱਕ ਮਾਮੂਲੀ ਜਿਹੀ ਆਸ ਦੀ ਕਿਰਨ ਜਾਗੀ ਹੈ, ਜਿਸ ਬਾਰੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੀ ਪਤਾ ਲੱਗੇਗਾ ਕਿ ਸਰਕਾਰ ਇਸ ਦਿਸ਼ਾ ਵਿੱਚ ਕੋਈ ਠੋਸ ਕਾਰਵਾਈ ਕਰਦੇ ਹੋਏ ਪੈਨਸ਼ਨਰਾਂ ਨੂੰ ਕੁਝ ਰਾਹਤ ਦਿੰਦੀ ਹੈ ਜਾਂ ਨਹੀਂ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤੇ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।